ਚੜ੍ਹਦੀ ਕਲਾ ਵਿੱਚ ਤੈਨੂੰ ਸਦਾ ਪੰਜਾਬ ਮਿਲੂ। ਮੈਂ ਵੱਡੇ ਬਾਈ ਨੇ ਕਿਹਾ ਵੀ ਪੰਜਾਬ ਦੇ ਵਿੱਚ ਜੋ ਵੀ ਹਾਲਾਤ ਪਿੱਛੇ ਜੇ ਬਣੇ ਹਨਾ ਹੜ੍ਹਾਂ ਦੇ ਵਿੱਚ, ਤੇ ਬਾਈ ਹੁਣੀ ਵੀ ਆਪਾਂ ਅਕਸਰ ਆਪਾਂ ਮੈਂ ਵੀ ਸਟੇਜ ਤੋਂ ਇਹ ਗੱਲ ਕਰਦਾ ਹੁੰਦਾ ਕਿ ਵੀ ਆਪਾਂ ਹੀ ਪੰਜਾਬ ਆ, ਆਪਣੇ ਨਾਲ ਹੀ ਪੰਜਾਬ ਵਸਦਾ। ਤੇ ਵੱਡੇ ਵੀਰੇ ਅਸੀਂ ਗਾਣਾ ਪੰਜਾਬ ਤੇ ਕੀਤਾ ਸੀਗਾ ਪਿੱਛੇ ਜੇ। ਸੋ ਪੰਜਾਬ ਤੇ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ, ਮਤਲਬ ਜਿੱਡੀ ਮਰਜ਼ੀ ਮੁਸੀਬਤ ਆ ਜਾਵੇ ਕਦੇ ਵੀ ਉਹ ਢਹਿੰਦੀ ਕਲਾ ਦੀ ਗੱਲ ਕਰਦੇ ਹੀ ਨਹੀਂ। ਬਾਕੀ ਬਾਈ ਹੁਣੀ ਮਿਸਾਲ ਨੇ। ਸੋ ਚੜ੍ਹਦੀ ਕਲਾ ਦੀ ਗੱਲ ਕਹਿੰਦਾ, ਹੋ ਕੀ ਡੋਬੇ ਕੀ ਸੋਕੇ ਸਾਰੇ ਦੇਖੇ ਨੇ, ਹੋ ਸਾਨੂੰ ਦੱਸ ਕੀ ਭੁੱਲਿਆ ਦਿਨ ਸਭ ਚੇਤੇ ਨੇ।
ਕੀ ਬਾਤ ਆ।
ਹੋ ਕਿੰਨੀ ਵਾਰੀ ਪਰਖਿਆ ਖੌਰੇ ਸਮਿਆਂ ਨੇ, ਹੋ ਪਰ ਬੁੱਲੀਆਂ ਚੋਂ ਹੱਸ ਕੇ ਇੱਕੋ ਜਵਾਬ ਮਿਲੂ ਕਿ ਜਦ ਵੀ ਸੱਜਣਾ ਹਾਲ ਚਾਲ ਤੂੰ ਪੁੱਛੇਗਾ, ਹੋ ਚੜ੍ਹਦੀ ਕਲਾ ਵਿੱਚ ਤੈਨੂੰ ਸਦਾ ਪੰਜਾਬ ਮਿਲੂ, ਕਿ ਚੜ੍ਹਦੀ ਕਲਾ ਵਿੱਚ ਤੈਨੂੰ ਸਦਾ ਪੰਜਾਬ ਮਿਲੂ।